ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਜਿਵੇਂ ਤੁਸੀਂ ਵੇਖਿਆ ਹੈ ਕਿ ਨਵੀਂ ਆਪਣੀ ਭਰਜਾਈ ਨੂੰ ਨੀਵਾਂ ਦਿਖਾਉਣ ਲਈ ਕਿੱਥੋਂ ਤੱਕ ਜਾਂਦੀ ਹੈ। ਸੋ ਜਿਵੇਂ ਤੁਸੀਂ ਵੇਖਿਆ ਹੈ ਕਿ ਗਗਨ ਜਦ ਚੱਲਿਆ ਹੁੰਦਾ ਹੈ ਤੇ ਉਸਨੂੰ ਲੇਟ ਕਰਾ ਦਿੰਦੀ ਆ, ਇੱਥੋਂ ਤੱਕ ਕਿ ਉਸਦੇ ਥੱਪੜ ਵੀ ਮਰਵਾਉਂਦੀ ਆ। ਸੋ ਉਹ ਕਿਵੇਂ ਮਰਵਾਉਂਦੀ ਆ, ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਤੁਸੀਂ ਦੇਖਿਆ ਹੈ ਕਿ ਕਿਰਨ ਆਪਣੇ ਘਰ ਵਾਲੇ ਗਗਨ ਦੇ ਨਾਲ ਚੱਲੀ ਹੁੰਦੀ ਆ, ਨਵੀਂ ਉਸੇ ਵੇਲੇ ਸਕੀਮ ਲਗਾ ਲੈਂਦੀ ਆ ਕਿ ਇਸ ਨੂੰ ਇਹ ਬਹੁਤ ਹੀ ਪੰਜਾਂ ਮਿੰਟਾਂ ਵਿੱਚ ਤਿਆਰ ਹੁੰਦੀ ਆ, ਇਸ ਨੂੰ ਮੈਂ ਲੇਟ ਕਰਾਉਂਦੀ ਆ, ਆਪੇ ਗਗਨ ਦੇ ਕੋਲੋਂ ਇਸ ਨੂੰ ਗਾਲਾਂ ਫਿਰਨਗੀਆਂ। ਸੋ ਉਹ ਇੱਦਾਂ ਹੀ ਕਰਦੀ ਆ। ਗਗਨ ਕਾਫੀ ਟਾਈਮ ਤੱਕ ਉਸਦੀ ਵੇਟ ਕਰਨ ਤੋਂ ਬਾਅਦ ਜਦ ਘਰ ਆਉਂਦਾ ਏ ਤਾਂ ਉਸਨੇ ਆਪਣੀ ਕੁੜੀ ਨੂੰ ਚੁਕਾਇਆ ਹੁੰਦਾ ਏ ਕਿਰਨ ਨੂੰ, ਤੇ ਆਪ ਵਾਸ਼ਰੂਮ ਗਈ ਹੁੰਦੀ ਆ, ਪਰ ਜਾਣ ਬੁੱਝ ਕੇ ਹੀ ਤੰਗ ਕਰਨ ਲਈ ਗਈ ਹੁੰਦੀ ਆ। ਉਸਨੂੰ ਪਤਾ ਏ ਕਿ ਆਪੇ ਲੇਟ ਹੋਵੇਗੀ ਤੇ ਇਸਦੀ ਇਨਸਲਟ ਹੋਵੇਗੀ, ਤਾਂ ਇੱਦਾਂ ਹੀ ਹੁੰਦਾ ਹੈ। ਸੋ ਜਦ ਕਿਰਨ ਸੱਚ ਦੱਸਦੀ ਆ ਕਿ ਮੈਂ ਦੋ ਮਿੰਟ ਕੁੜੀ ਚੱਕੀ ਸੀ, ਤੇ ਨਵੀਂ ਨਾਲ ਹੀ ਬਦਲ ਜਾਂਦੀ ਆ। ਇਸਦਾ ਇਹ ਰੰਗ ਦੇਖ ਕੇ ਕਿਰਨ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਕਿਰਨ ਸੋਚਦੀ ਆ ਕਿ ਇਹ ਕਿੱਥੋਂ ਤੱਕ ਗਿਰ ਗਈ ਆ। ਪਰ ਹੁਣ ਕਿਰਨ ਨੇ ਵੀ ਇਹ ਫੈਸਲਾ ਲਿਆ ਹੈ, ਜੋ ਕਿ ਇੰਦਰ ਨੇ ਉਸਨੂੰ ਸਮਝਾਇਆ ਸੀ ਕਿ ਤੂੰ ਕਮਜ਼ੋਰ ਬਣ ਕੇ ਨਾ ਰਹਿ, ਕਿਉਂਕਿ ਜੇਕਰ ਇਹ ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਜਾਂ ਵਧੀਕੀਆਂ ਸਹਿੰਦੀ ਰਹੀ ਤਾਂ ਉਹਨਾਂ ਦੀਆਂ ਵਧੀਕੀਆਂ ਵੱਧਦੀਆਂ ਹੀ ਜਾਣੀਆਂ ਹੈ। ਇਸ ਕਰਕੇ ਕਿਰਨ ਨੇ ਸੋਚਿਆ ਹੈ ਕਿ ਮੈਂ ਵੀ ਹੁਣ ਨਵੀਂ ਨੂੰ ਸਬਕ ਸਿਖਾਇਆ ਕਰਨਾ ਹੈ, ਕਿਉਂਕਿ ਤੁਸੀਂ ਦੇਖਿਆ ਹੈ ਕਿ ਦੀਪ ਵੀ ਆਪਣੀ ਜਠਾਣੀ ਦੇ ਕੋਲੋਂ ਬਿਲਕੁਲ ਨਹੀਂ ਡਰਦੀ। ਉਸਦੀ ਜਠਾਣੀ ਉਸਨੂੰ ਦਬਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਸੀ, ਪਰ ਦੀਪ ਨੇ ਹੁਣ ਸੋਚ ਲਿਆ ਹੈ ਕਿ ਇਸ ਨੂੰ ਜਵਾਬ ਕਿਵੇਂ ਦੇਣਾ ਹੈ ਤੇ ਉਹ ਦੇ ਵੀ ਦਿੰਦੀ ਆ। ਇਸੇ ਕਰਕੇ ਅਮਰ ਆਪਣਾ ਫੈਸਲਾ ਵੀ ਲੈ ਪਾ ਰਿਹਾ ਹੈ। ਤੇ ਉਧਰ ਮਿੰਦੋ ਦੇ ਭਰਾ ਭਰਜਾਈ ਮਿੰਦੋ ਦੀ ਕਾਫੀ ਬੇਇੱਜ਼ਤੀ ਕਰਦੇ ਆ ਤੇ ਇਹ ਕਹਿੰਦੇ ਆ ਕਿ ਤੂੰ ਸਾਡੇ ਉੱਤੇ ਬੋਝ ਆ। ਇਹ ਸੁਣ ਕੇ ਮਿੰਦੋ ਨੂੰ ਬੜਾ ਦੁੱਖ ਲੱਗਦਾ ਹੈ, ਕਿਉਂਕਿ ਕਾਫੀ ਟਾਈਮ ਤੋਂ ਚੱਲ ਉਸਦੀ ਮੈਰਿਜ ਨਹੀਂ ਹੋ ਰਹੀ, ਤਾਂ ਫਿਰ ਉਸਨੂੰ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਉਸਨੂੰ ਬੋਝ ਹੀ ਸਮਝਣ ਲੱਗ ਪਏ। ਪਰ ਮਿੰਦੋ ਦੀ ਮੰਮੀ ਉਸਨੂੰ ਸਮਝਾਉਂਦੀ ਆ ਕਿ ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ, ਤੇਰਾ ਪਿਓ ਤਾਂ ਤੈਨੂੰ ਸ਼ੇਰ ਪੁੱਤ ਸਮਝਦਾ ਸੀ, ਇਹ ਜੋ ਮਰਜ਼ੀ ਸਮਝੀ ਜਾਣ। ਪਰ ਮਿੰਦੋ ਨੂੰ ਇਹਨਾਂ ਗੱਲਾਂ ਦਾ ਦੁੱਖ ਜ਼ਰੂਰ ਲੱਗਦਾ ਏ, ਪਰ ਫਿਰ ਵੀ ਉਹ ਹਿੰਮਤ ਨਹੀਂ ਹਾਰਦੀ। ਤੇ ਉਹ ਚਿੱਠੀਆਂ ਲੈਣਾ ਚਾਹੁੰਦੇ ਸੀ ਤੇ ਉਹਨਾਂ ਨੂੰ ਅੱਗੋਂ ਖਾਲੀ ਚਿੱਠੀਆਂ ਹੀ ਮਿਲਦੀਆਂ ਨੇ, ਕਿਉਂਕਿ ਜਿਵੇਂ ਉਹ ਵਕੀਲ ਨੂੰ ਖਰੀਦਣ ਜਾ ਰਹੇ ਸੀ, ਪਰ ਜਿਵੇਂ ਤੁਸੀਂ ਵੇਖਿਆ ਏ ਕਿ ਵਕੀਲ ਉਹਨਾਂ ਦੇ ਡੈਡੀ ਨੇ ਚੁਣਿਆ ਏ ਤੇ ਉਹ ਇੱਕ ਇਮਾਨਦਾਰ ਵਕੀਲ ਆ। ਜਿਵੇਂ ਕਿ ਮਿੰਦੋ ਦੇ ਭਰਾ ਭਰਜਾਈ ਨੇ ਤਾਂ ਇਹ ਸੋਚਿਆ ਏ ਕਿ ਮਿੰਦੋ ਦਾ ਵਿਆਹ ਹੁਣ ਅਸੀਂ ਨਹੀਂ ਕਰਨਾ, ਕਿਉਂਕਿ ਉਹ ਮਿੰਦੋ ਦੇ ਉੱਤੇ ਬਿਲਕੁਲ ਵੀ ਖਰਚਾ ਨਹੀਂ ਲਾਉਣਾ ਚਾਹੁੰਦੇ। ਸੋ ਜਿਹੜਾ ਪੰਜ ਲੱਖ ਰੁਪਈਆ ਹੁੰਦਾ ਏ, ਉਹ ਵੀ ਮਿੰਦੋ ਦੀ ਮੰਮੀ ਉਹਨਾਂ ਨੂੰ ਵਾਪਸ ਕਰ ਦਿੰਦੀ ਆ, ਕਿਉਂਕਿ ਉਹ ਸੋਚਦੀ ਆ ਕਿ ਜੇਕਰ ਇਹਨਾਂ ਨੇ ਆਪਣੇ ਬੱਚਿਆਂ ਦਾ ਨਹੀਂ ਸੋਚਿਆ, ਆਪਾਂ ਤਾਂ ਸੋਚ ਸਕਦੇ ਆ। ਇਹ ਤਾਂ ਆਪਣੇ ਬੱਚਿਆਂ ਦੇ ਵੀ ਨਹੀਂ ਬਣ ਰਹੇ, ਉਹਨਾਂ ਦੀਆਂ ਫੀਸਾਂ ਵਾਲੇ ਪੈਸੇ ਦੇ ਨਾਲ ਚਿੱਠੀਆਂ ਖਰੀਦ ਰਹੇ ਸੀ। ਤੇ ਇਹ ਗੱਲਾਂ ਦਾ ਉਹਨਾਂ ਨੂੰ ਗੁੱਸਾ ਬਹੁਤ ਲੱਗਦਾ ਏ। ਸੋ ਮਿੰਦੋ ਬਹੁਤ ਰੋਂਦੀ, ਉਹ ਟੈਨਸ਼ਨ ਵੀ ਲੈਂਦੀ ਆ, ਪਰ ਉਸਦੀ ਮੰਮੀ ਉਸਨੂੰ ਸਮਝਾ ਦਿੰਦੀ ਆ। ਤੇ ਉਧਰ ਗਗਨ ਜ਼ਿਆਦਾ ਭੜਕਿਆ ਹੋਇਆ ਕਿਰਨ ਦੇ ਥੱਪੜ ਹੀ ਮਾਰਨ ਲੱਗ ਜਾਂਦਾ ਹੈ, ਕਿਉਂਕਿ ਨਵੀਂ ਨੇ ਉਸਦੇ ਹੋਰ ਵੀ ਕੰਨ ਭਰੇ ਹੁੰਦੇ ਆ ਤੇ ਗਗਨ ਹਮੇਸ਼ਾ ਨਵੀਂ ਦੀਆਂ ਗੱਲਾਂ ਹੀ ਸੁਣਦਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।